ਦੋਸਤੋ, ਆਪਣੇ ਕੋਲੇ ਆਈ ਆ Fortuner। ਆਜੋ ਤੁਹਾਨੂੰ ਕੰਡੀਸ਼ਨ ਕੁਝ ਅਜਿਹੀ ਹੈ ਦਿਖਾਈਏ ਤੁਹਾਨੂੰ। ਪੇਂਟ ਦੇ ਉੱਪਰ ਬਿਲਕੁਲ ਵੀ ਗਲਾਸ ਹੈ ਨਹੀਂ। ਆਪਾਂ ਇਹਨੂੰ ਸ਼ੀਸ਼ੇ ਵਰਗੀ ਕਿਵੇਂ ਬਣਾਉਣਾ ਹੈ? ਲਾਈਟਾਂ ਫਟ ਰਹੀਆਂ। ਐਕਚੁਅਲੀ ਚ ਗਲਤ ਤਰੀਕੇ ਨਾਲ ਹੋਇਆ ਹੋਇਆ ਕੰਮ ਰਿਜ਼ਲਟ ਨਹੀਂ ਦਿੰਦਾ। ਅਸੀਂ ਹਮੇਸ਼ਾ ਹੀ ਸਸਤੇ ਕੰਮ ਦੇ ਵਿੱਚ ਫਸ ਜਾਂਦੇ ਆ, ਗੱਲਾਂ ਤੇ ਸ਼ਬਦਾਂ ਦੇ ਜਾਲ 'ਚ ਫਸ ਜਾਂਦੇ ਆ। ਸੋ ਆਪਾਂ ਇਹਦੀ ਗੱਡੀ ਦੀ ਪਹਿਲਾਂ ਤੁਹਾਨੂੰ ਕੰਡੀਸ਼ਨ ਦਿਖਾ ਦਈਏ ਹੈ ਕਿਹੋ ਜਿਹੀ ਆ। ਆਪਾਂ ਇੱਕ ਛੋਟਾ ਜਿਹਾ ਡੈਮੋ ਦਿੱਤਾ, ਡੈਮੋ ਦੇ ਵਿੱਚ ਰਿਜ਼ਲਟ ਮਿਲਿਆ ਤੇ ਕਸਟਮਰ ਬਹੁਤ ਖੁਸ਼ ਹੋਇਆ। ਐਕਚੁਅਲੀ 'ਚ ਬਹੁਤ ਸਾਰੀਆਂ ਗੱਡੀਆਂ ਕੰਪਾਊਂਡ ਹੋ ਕੇ ਆਉਂਦੀਆਂ। ਕੰਪਾਊਂਡ ਕਰਨ ਵਾਲਾ ਕੋਈ ਹੋਰ ਹੈ ਤੇ ਵਾਸ਼ਿੰਗ ਕਰਨ ਵਾਲਾ ਹੋਰ ਹੈ। ਵਾਸ਼ਿੰਗ ਵਾਲਾ ਕਹਿੰਦਾ ਕੰਪਾਊਂਡ ਵਾਲੇ ਦਾ ਨੁਕਸ ਹੈ ਤੇ ਕੰਪਾਊਂਡ ਵਾਲਾ ਕਹਿੰਦਾ ਵਾਸ਼ਿੰਗ ਵਾਲੇ ਦਾ ਨੁਕਸ ਹੈ। ਐਕਚੁਅਲੀ 'ਚ ਨੁਕਸ ਕੰਪਾਊਂਡ ਵਾਲੇ ਦਾ ਹੈ, ਉਹਨੇ ਪ੍ਰੋਪਰ ਜੌਬ ਨੂੰ ਡਨ ਕਰਨਾ ਆਉਣਾ ਹੁੰਦਾ। ਗਲਾਸ ਬਿਲਕੁਲ ਹੈ ਨਹੀਂ, ਚਮਕ ਬਿਲਕੁਲ ਹੈ ਨਹੀਂ ਲਾਈਟਾਂ ਦੇ ਉੱਪਰ। ਪੇਂਟ ਦੀ ਕੰਡੀਸ਼ਨ ਦੇਖ ਲਓ। ਟ੍ਰੈਂਡਿੰਗ ਕਾਰ ਪੰਜਾਹ ਲੱਖ ਦੀ ਗੱਡੀ ਦੀ ਆਪਾਂ ਦਫਾ ਕਿਵੇਂ ਪਟਵਾ ਲੈਂਦੇ ਆ ਸਸਤੇ ਤੇ ਚੱਲਦੇ ਆ। ਸੋ ਆਪਾਂ ਇੱਕ ਡੈਮੋ ਜਿਹੜਾ ਉਹ ਪਹਿਲਾਂ ਦਿਖਾਇਆ ਤੇ ਹੁਣ ਤੁਹਾਨੂੰ ਡੈਮੋ ਦਿਖਾ ਰਹੇ ਹਾਂ ਜੀ। ਰਿਜ਼ਲਟ ਦੇ ਕੇ ਤੋਰੀਦੇ ਹੈ ਜਦੋਂ ਕੋਈ ਵੀ ਕੰਮ ਕਰਨਾ ਹੋਵੇ। ਮਸ਼ੀਨਾਂ, ਮਸ਼ੀਨਾਂ ਦੇ ਉੱਪਰ ਲੱਗੇ ਹੋਏ ਬਫਰ, ਬਫਰ ਦੇ ਨਾਲ ਜਿਹੜੀਆਂ ਚੀਜ਼ਾਂ ਦੇ ਪ੍ਰੋਡਕਟ ਹੈ ਉਹ ਬਹੁਤ ਮਾਇਨੇ ਰੱਖਦੇ ਆ। ਸੋ ਦੱਸੋ ਲਾਈਟ ਕਿੱਦਾਂ ਫਟਣੋਂ ਹਟ ਗਈ ਨਾ ਜੀ। ਬੜੇ ਸਾਰੇ ਦੋਸਤ ਪੈਸੇ ਲਾਉਣਾ ਨਹੀਂ ਚਾਹੁੰਦੇ ਹੁੰਦੇ। ਆਪਾਂ ਹੁਣ ਸੈਕੰਡ ਸਟੈਪ ਆ ਜਿਹੜਾ shine ਦੇਣ ਵਾਸਤੇ ਉਹ ਕਰ ਰਹੇ ਹਾਂ। ਇਸ ਤੋਂ ਉੱਪਰ ਵੀ ਆਪਣੇ ਕੋਲ ਜੌਬਸ ਬਹੁਤ ਹੈ। ਇਹ nanocoating ਕੀਤੀ ਹੈ A to Z exterior ਦੇ ਵਿੱਚ। ਦੰਦਾਂ ਦੇ ਬੁਰਸ਼ ਨਾਲ ਹਰ ਇੱਕ ਚੀਜ਼ ਨੂੰ, ਹਾਰਡ ਵਾਟਰ ਨੂੰ ਰਿਮੂਵ ਕੀਤਾ ਹੈ ਤੇ shine ਦੇਖ ਕੇ ਤੁਸੀਂ ਦੱਸਿਓ, ਜਦੋਂ ਬਾਈ ਨੂੰ ਗਲੋਸੀ shine ਮਿਲੀ ਤੇ ਬਾਈ ਹੈਰਾਨ ਰਹਿ ਗਿਆ। ਉਹ ਕਹਿੰਦਾ ਬਾਈ ਜੀ ਬਹੁਤ ਥਾਵਾਂ ਤੇ ਗਏ ਆ ਤੇ ਬੜੀਆਂ ਥਾਵਾਂ ਤੇ ਗੱਲਾਂ ਸੁਣੀਆਂ, ਤੁਸੀਂ ਰੁੱਖਾ ਜਿਹਾ ਤੇ ਸੁੱਚਾ ਜਿਹਾ ਤਾਂ ਬੋਲਦੇ ਹੋ, ਸਾਨੂੰ ਹੁਣ ਸਮਝ ਆਈ ਹੈ ਵੀ ਕੰਮ ਦੀ ਕੁਆਲਿਟੀ ਹੁੰਦੀ ਕੀ ਹੈ। ਐਕਚੁਅਲੀ ਚ ਹਰੇਕ ਬੰਦਾ ਕਹਿੰਦਾ ਵੀ ਗਾਹਕ ਨੂੰ ਫਸਾ ਲਓ, ਤੇ ਗਾਹਕ ਕਹਿੰਦਾ ਬਾਈ ਜੀ ਮੈਂ ਫਸਣ ਨੂੰ ਤਿਆਰ ਹਾਂ, ਤੁਸੀਂ ਘੱਟ ਪੈਸੇ ਲਏ ਆ ਤੇ ਮੈਂ ਕੰਮ ਕਰਾਉਣ ਨੂੰ ਤਿਆਰ ਹਾਂ। ਕਿਸੇ ਨੇ ਇਹ ਪੁੱਛਿਆ ਵੀ ਬਾਈ ਤੁਸੀਂ ਵੱਧ ਪੈਸੇ ਕਿਉਂ ਲੈਂਦੇ ਹੋ, ਇਹਦਾ ਰੀਜ਼ਨ ਕੀ ਹੈ? ਫਿਰ ਹਾਰਡ ਵਾਟਰ ਤੇ ਦੰਦਾਂ ਦੇ ਬੁਰਸ਼ ਨਾਲ ਆਪਾਂ ਜਿੰਨੀ ਕੰਪਾਊਂਡ ਹੈ, ਮਾਰਕਿੰਗ ਵੀ ਕੀਤੀ ਹੁੰਦੀ ਹੈ, ਇਹ ਆਲਰੇਡੀ ਪਹਿਲਾਂ ਕੰਪਾਊਂਡ ਹੋ ਕੇ ਆਈ ਸੀਗੀ। ਆਪਾਂ ਇਹਦਾ ਸਾਰਾ ਕੰਪਾਊਂਡ ਪਾਲਿਸ਼ ਆ ਜਿਹੜਾ ਬਰੀਕੀ 'ਚ ਉਤਾਰਾਂਗੇ। ਜਦੋਂ ਪ੍ਰੋਪਰ ਕੰਮ ਕਰਨਾ ਹੈ ਤੇ ਬਾਈ ਜੀ ਕੰਪਾਊਂਡ ਬਹੁਤ ਦੂਰ ਤੱਕ ਛਿੱਟੇ ਚਲੇ ਜਾਂਦੇ ਆ। ਜੇ ਤੁਸੀਂ ਕੁਝ ਕਰਨਾ ਹੀ ਨਹੀਂ ਫਿਰ ਜੋ ਮਰਜ਼ੀ ਕਰੀ ਚੱਲੋ। ਅੱਜ ਕੱਲ੍ਹ ਟ੍ਰੈਂਡ ਕੀ ਚੱਲਿਆ, ਅਗਰ ਉਹਨੂੰ ਕਹੋ ਜੀ ਮੁਫਤ ਦੇ ਵਿੱਚ ਤੁਹਾਡੀ ਸਾਰੀ ਗੱਡੀ ਖਿਲਾਰਦੇ ਆ। ਭਾਜੀ ਮੁਫਤ ਦਾ ਲੰਗਰ ਹੋਵੇ ਨਾ ਬਾਜ਼ਾਰ 'ਚ ਲੱਗਿਆ ਤੇ ਆਪਦੀ ਘਰ ਵਾਲੀ ਜਾਂ ਮਾਂ ਦੀਆਂ ਦੇਸੀ ਘਿਓ ਦੀਆਂ ਪੱਕੀਆਂ ਰੋਟੀਆਂ ਘਰੇ ਵਾਪਸ ਲੈ ਜਾਂਦਾ ਦਿਹਾੜੀਦਾਰ।
ਸੋ ਹੁਣ ਕੰਡੀਸ਼ਨ ਦੇਖ ਕੇ ਦੱਸੋ ਜਰਾ ਕਿਵੇਂ ਲੱਗਿਆ। ਦੇਖੋ, ਮੇਰੀ ਕੋਸ਼ਿਸ਼ ਹੈ ਵੀ ਕੰਮ ਨੂੰ ਸਮਝਾਇਆ ਜਾਵੇ। ਅੱਜ ਟ੍ਰੈਂਡ ਕੀ ਹੋ ਗਿਆ? ਅੱਜ ਕਹਿੰਦਾ ਪੀਪੀਐਫ ਕਰਾਉਣੀ ਹੈ, ਅੱਜ ਕਹਿੰਦਾ ਸੈਰਾਮਿਕ ਕਰਾਉਣੀ ਹੈ। ਤੁਸੀਂ ਬਾਈ ਜੀ ਮੇਰੇ ਨਾਲ ਕਿਸ਼ਤਾਂ ਕਰ ਸਕਦੇ ਹੋ। ਕਹਿੰਦੇ ਲੋਕਾਂ ਦਾ ਨਾ ਦੁੱਧ ਵਿਕਦਾ, ਤੇਰਾ ਵਿਕਦਾ ਜੈਕੂਰੇ ਪਾਣੀ। ਜਿਹਦਾ ਪਾਣੀ ਵਿਕਦਾ ਹੋਵੇ ਉਹਨੂੰ ਕਿਸ਼ਤਾਂ ਕਰਨ ਦੀ ਲੋੜ ਨਹੀਂਗੀ। ਮੇਰਾ ਪਾਣੀ ਹੀ ਵਿਕਦਾ, ਮੈਂ ਦੁੱਧ ਨੂੰ ਵੀ ਪਾਣੀ ਬਣਾ ਕੇ ਵੇਚਦਾ। shine ਦੇਖ ਲਓ, ਇਸ਼ਕ ਹੋ ਗਿਆ ਨਾ ਗੱਡੀ ਨਾਲ। ਅਸੀਂ ਇਬਾਦਤ ਤੇ ਕੰਮ ਨੂੰ ਵੀ ਇਸ਼ਕ ਹੀ ਐਂ ਕਰਦੇ ਹਾਂ। ਪ੍ਰੀਤ ਬਾਈ ਮੋਗੇ ਵਾਲਾ, ਦੇਖੋ ਚਾਰ ਲੋਕਾਂ ਨੂੰ ਛਿੱਲੜ ਵੱਧ ਲਈਦੇ ਆ, ਕਹਿ ਕੇ ਲਈਦੇ ਆ, ਮੰਗ ਕੇ ਲਈਦੇ ਆ। ਅੱਜ ਤੱਕ ਤੁਹਾਨੂੰ ਬੰਦੇ ਮਿਲਣਗੇ, ਆਓ ਜੀ, ਜੀ ਆਇਆਂ ਨੂੰ, ਬਾਈ ਜੀ ਨੇ ਬਹੁਤ ਟਰਸਟ ਕੀਤਾ ਜੀ, ਸਾਰੇ ਡਿਟੇਲਰ ਛੱਡ ਕੇ ਸਾਡੇ ਕੋਲ ਆਇਆ ਜੀ। ਬਾਈ ਜੀ ਛੱਡ ਛੁੱਡ ਕੇ ਕੋਈ ਨਹੀਂ ਜਾਂਦਾ, ਜਿੱਥੇ ਕਿ ਇਹਨੂੰ ਸਸਤਾ ਮਿਲਦਾ ਉੱਥੇ ਟਿਕ ਜਾਂਦਾ। ਹੁਣ ਰੋਡ ਦੇ ਉੱਤੇ ਜਿਹੜੀਆਂ ਬਿਲਡਿੰਗ ਹੈ ਉਹ ਇਸ ਵਾਈਟ ਰੰਗ ਦੀ shine ਦੇ ਉੱਤੇ ਦਿਖ ਰਹੀ ਹੈ। ਕੋਈ ਮਾਈ ਦਾ ਲਾਲ ਇਹਨੂੰ ਕਰਕੇ ਦਿਖਾਵੇਗਾ ਤਾਂ ਸਹੀ। ਬਾਈ ਜੀ ਹੱਥ ਵੀ ਰਹਿ ਜਾਂਦੇ ਆ ਤੇ ਜਨੂਨ ਵੀ ਹੋਣਾ ਚਾਹੀਦਾ। ਸੋ ਪ੍ਰੀਤ ਬਾਈ ਮੋਗੇ ਵਾਲਾ ਸੱਚੀਆਂ ਤੇ ਖਰੀਆਂ ਜਿਹੀਆਂ ਗੱਲਾਂ ਕਰਦਾ। ਜੀ ਆਇਆਂ ਨੂੰ, ਜਿਨ੍ਹਾਂ ਸੱਜਣਾਂ ਨੇ ਪੈਸੇ ਖਰਚਨੇ ਉਹ welcome ਹੈ। ਪਹਿਲਾਂ ਗੱਲ ਪੂਰੀ ਸਮਝ ਲਿਆ ਕਰੋ, ਅਧੂਰਾ ਜਿਹਾ ਮੈਂ ਨਹੀਂ ਕਰਦਾ, ਪੂਰਾ ਹੀ ਮੈਂ ਕਰਕੇ ਖੁਸ਼ ਹਾਂ। ਧੰਨਵਾਦ, ਤੁਹਾਡਾ ਪਿਆਰ ਮਿਲਦਾ ਰਹੇ। ਵੀਡੀਓ ਸ਼ੇਅਰ ਕਰ ਦਿਓ ਦੋ ਲੋਕਾਂ ਤੱਕ। ਪ੍ਰੀਤ ਬਾਈ ਮੋਗੇ ਵਾਲਾ YouTube channel subscribe ਕਰ ਲਓ। ਇਸ਼ਕ ਆ ਗਿਆ ਕਿ ਨਹੀਂ ਆ?